ਮੋਟਰਸਾਈਕਲ ਸਵਾਰਾਂ ਨੇ ਅ, ਸਾਡੇ ਇੱਥੇ ਜਿਹੜਾ ਲਾਟਰੀ ਦਾ ਕੰਮ ਕਰਦਾ ਲਖਵਿੰਦਰ ਸਿੰਘ ਪੁੱਤਰ ਅਸ਼ੋਕ ਸਿੰਘ, ਉਹਦੇ ਲੜਕੇ ਤੋਂ ਸ਼ਾਮ ਨੂੰ ਕਰੀਬ ਸਾਢੇ ਸੱਤ ਵਜੇ ਦੇ ਅ, ਬਾਗੜੀਆਂ ਨੂੰ ਜਾ ਰਿਹਾ ਸੀ, ਜਦੋਂ ਸਤਸੰਗ ਘਰ ਦੇ ਕੋਲੇ ਖੋਹ ਕੀਤੀ ਸੀ। ਉਹਨੇ ਕਰੀਬ ਪੰਦਰਾਂ ਹਜ਼ਾਰ ਰੁਪਏ ਜਿਹੜੇ ਉਹਦੇ ਤੋਂ ਖੋਹ ਕੇ ਲੈ ਗਏ ਸੀ। ਸੋ ਉਹਦੇ ਸੰਬੰਧ 'ਚ ਮੁਕੱਦਮਾ ਨੰਬਰ ਇੱਕ ਸੌ ਚੁਰਾਨਵੇਂ ਬਟਾ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ ਬੀ ਐਨ ਐਸ ਥਾਣਾ ਅਮਰਗੜ੍ਹ ਦਰਜ ਕੀਤਾ ਗਿਆ। ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਆ ਕਿ ਇਹਨਾਂ ਦੇ ਪਾਸ ਇੱਕ ਲੜਕੀ ਜਿਹੜੀ ਕੰਮ ਕਰਦੀ ਆ, ਉਹਦਾ ਪਤੀ ਹੈਗਾ ਜਿਹੜਾ ਇਹਨੂੰ ਉਹਨੂੰ ਲੈਣ ਵਾਸਤੇ ਇੱਥੇ ਆਉਂਦਾ ਜਾਂਦਾ ਹੁੰਦਾ ਸੀ, ਜਿਹਦਾ ਨਾਮ ਅੰਮ੍ਰਿਤਪਾਲ ਸਿੰਘ ਹੈ। ਸੋ ਉਹ ਉਸ ਦਿਨ ਇਹਦੇ ਲੜਕੇ ਨੂੰ ਛੱਡਣ ਵਾਸਤੇ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਹੀ ਇਹ ਘਟਨਾ ਹੋ ਗਈ। ਤੇ ਜਦੋਂ ਤਫਤੀਸ਼ ਦੌਰਾਨ ਪੁੱਛਗਿੱਛ ਕੀਤੀ ਗਈ ਤਾਂ ਇਸ ਚੀਜ਼ ਦਾ ਖੁਲਾਸਾ ਹੋਇਆ ਕਿ ਅੰਮ੍ਰਿਤਪਾਲ ਸਿੰਘ ਨੇ ਹੀ ਇਹ ਸਾਰੀ ਜਿਹੜੀ ਵਾਰਦਾਤ ਦਾ ਪਲਾਨ ਕੀਤਾ ਸੀਗਾ। ਉਹਨੇ ਆਪਣੇ ਦੋ ਹੋਰ ਸਾਥੀਆਂ ਹਰਬਲਵੀਰ ਸਿੰਘ ਉਰਫ ਮੋਨਾ ਤੇ ਹਰਜੀਤ ਸਿੰਘ ਪੁੱਤਰ ਦਵਿੰਦਰ ਸਿੰਘ ਵਾਸੀ ਬੁਰਜ ਬਘੇਲ ਸਿੰਘ ਨਾਲ ਰਲ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਹਦੇ ਸੰਬੰਧੀ ਉਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਕਰਕੇ ਅਸੀਂ ਇਹਨਾਂ ਵਿੱਚੋਂ ਦੋ ਦੋਸ਼ੀ ਅੰਮ੍ਰਿਤਪਾਲ ਸਿੰਘ ਅੰਬਾ ਤੇ ਹਰਬਲਵੀਰ ਸਿੰਘ ਉਰਫ ਮੋਨਾ ਨੂੰ ਗ੍ਰਿਫਤਾਰ ਕਰਕੇ ਲੁੱਟੀ ਗਈ ਰਕਮ ਦੇ ਵਿੱਚੋਂ ਪੰਤਾਲੀ ਸੌ ਰੁਪਈਆ ਔਰ ਇੱਕ ਖਿਡੌਣਾ ਪਿਸਤੌਲ ਔਰ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਸਪਲੈਂਡਰ ਜਿਹੜਾ ਵਾਰਦਾਤ ਸਮੇਂ ਵਰਤਿਆ ਗਿਆ ਸੀ ਬਰਾਮਦ ਕਰ ਲਿਆ। ਦੋਨਾਂ ਦੋਸ਼ੀਆਂ ਦਾ ਜਿਹੜਾ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ। ਮੋਟਰਸਾਈਕਲ ਸਵਾਰਾਂ ਨੇ ਅ, ਸਾਡੇ ਇੱਥੇ ਜਿਹੜਾ ਲਾਟਰੀ ਦਾ ਕੰਮ ਕਰਦਾ ਲਖਵਿੰਦਰ ਸਿੰਘ ਪੁੱਤਰ ਅਸ਼ੋਕ ਸਿੰਘ, ਉਹਦੇ ਲੜਕੇ ਤੋਂ ਸ਼ਾਮ ਨੂੰ ਕਰੀਬ ਸਾਢੇ ਸੱਤ ਵਜੇ ਦੇ ਅ, ਬਾਗੜੀਆਂ ਨੂੰ ਜਾ ਰਿਹਾ ਸੀ, ਜਦੋਂ ਸਤਸੰਗ ਘਰ ਦੇ ਕੋਲੇ ਖੋਹ ਕੀਤੀ ਸੀ। ਉਹਨੇ ਕਰੀਬ ਪੰਦਰਾਂ ਹਜ਼ਾਰ ਰੁਪਏ ਜਿਹੜੇ ਉਹਦੇ ਤੋਂ ਖੋਹ ਕੇ ਲੈ ਗਏ ਸੀ। ਸੋ ਉਹਦੇ ਸੰਬੰਧ 'ਚ ਮੁਕੱਦਮਾ ਨੰਬਰ ਇੱਕ ਸੌ ਚੁਰਾਨਵੇਂ ਬਟਾ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ ਬੀ ਐਨ ਐਸ ਥਾਣਾ ਅਮਰਗੜ੍ਹ ਦਰਜ ਕੀਤਾ ਗਿਆ। ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਆ ਕਿ ਇਹਨਾਂ ਦੇ ਪਾਸ ਇੱਕ ਲੜਕੀ ਜਿਹੜੀ ਕੰਮ ਕਰਦੀ ਆ, ਉਹਦਾ ਪਤੀ ਹੈਗਾ ਜਿਹੜਾ ਇਹਨੂੰ ਉਹਨੂੰ ਲੈਣ ਵਾਸਤੇ ਇੱਥੇ ਆਉਂਦਾ ਜਾਂਦਾ ਹੁੰਦਾ ਸੀ, ਜਿਹਦਾ ਨਾਮ ਅੰਮ੍ਰਿਤਪਾਲ ਸਿੰਘ ਹੈ। ਸੋ ਉਹ ਉਸ ਦਿਨ ਇਹਦੇ ਲੜਕੇ ਨੂੰ ਛੱਡਣ ਵਾਸਤੇ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਹੀ ਇਹ ਘਟਨਾ ਹੋ ਗਈ। ਤੇ ਜਦੋਂ ਤਫਤੀਸ਼ ਦੌਰਾਨ ਪੁੱਛਗਿੱਛ ਕੀਤੀ ਗਈ ਤਾਂ ਇਸ ਚੀਜ਼ ਦਾ ਖੁਲਾਸਾ ਹੋਇਆ ਕਿ ਅੰਮ੍ਰਿਤਪਾਲ ਸਿੰਘ ਨੇ ਹੀ ਇਹ ਸਾਰੀ ਜਿਹੜੀ ਵਾਰਦਾਤ ਦਾ ਪਲਾਨ ਕੀਤਾ ਸੀਗਾ। ਉਹਨੇ ਆਪਣੇ ਦੋ ਹੋਰ ਸਾਥੀਆਂ ਹਰਬਲਵੀਰ ਸਿੰਘ ਉਰਫ ਮੋਨਾ ਤੇ ਹਰਜੀਤ ਸਿੰਘ ਪੁੱਤਰ ਦਵਿੰਦਰ ਸਿੰਘ ਵਾਸੀ ਬੁਰਜ ਬਘੇਲ ਸਿੰਘ ਨਾਲ ਰਲ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਹਦੇ ਸੰਬੰਧੀ ਉਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਕਰਕੇ ਅਸੀਂ ਇਹਨਾਂ ਵਿੱਚੋਂ ਦੋ ਦੋਸ਼ੀ ਅੰਮ੍ਰਿਤਪਾਲ ਸਿੰਘ ਅੰਬਾ ਤੇ ਹਰਬਲਵੀਰ ਸਿੰਘ ਉਰਫ ਮੋਨਾ ਨੂੰ ਗ੍ਰਿਫਤਾਰ ਕਰਕੇ ਲੁੱਟੀ ਗਈ ਰਕਮ ਦੇ ਵਿੱਚੋਂ ਪੰਤਾਲੀ ਸੌ ਰੁਪਈਆ ਔਰ ਇੱਕ ਖਿਡੌਣਾ ਪਿਸਤੌਲ ਔਰ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਸਪਲੈਂਡਰ ਜਿਹੜਾ ਵਾਰਦਾਤ ਸਮੇਂ ਵਰਤਿਆ ਗਿਆ ਸੀ ਬਰਾਮਦ ਕਰ ਲਿਆ। ਦੋਨਾਂ ਦੋਸ਼ੀਆਂ ਦਾ ਜਿਹੜਾ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।